ਅਹ ਜਿਹੜਾ ਫੁਰਨਾ ਹੁੰਦਾ ਹੈ, ਅਹ ਫੁਰਨਾ ਜਿਹੜਾ ਹੈ ਇਹ ਅਚਾਨਕ ਆਉਂਦਾ ਹੈ ਕਿ ਇਹ ਸੋਝੀ ਨਾਲ ਸੋ- ਸੋਝੀ ਨਾਲ ਪ੍ਰਾਪਤ ਕੀਤੀ ਹੋਈ ਚੀਜ਼ਾਂ ਨੇ?
ਅਚਾਨਕ ਹੀ ਹੁੰਦਾ ਫਿਰ।
ਹੁਣ ਜਿਵੇਂ ਇੱਕ ਹੈ SOYI NAAM BHAGTEH BHAV TARAN GUR AMAR DASS KO FUREYA।
ਹਾਂ।
ਫੁਰਿਆ ਮੀਨਸ ਕਹਿੰਦੇ ਨੇ ਹੁਣ ਜਿਵੇਂ ਮਾ- ਅਹ, ਅਹ, ਇਸ ਰਸਤੇ ਤੋਂ ਤੁਰ ਪਏ, ਉਹਨਾਂ ਨੂੰ ਸਮਝ ਆਈ ਗਈ, ਚੀਜ਼ ਦੀ ਸਮਝ ਆਈ ਗਈ, ਉਹਨਾਂ ਨੂੰ ਧੁਰ ਕਲੀਅਰ ਹੋ ਗਿਆ,
ਹਾਂ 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 ਹਾਂ
ਧੁਰ ਸੱਚਖੰਡ ਦੀ ਆਵਾਜ਼।
ਨਹੀਂ ਨਹੀਂ ਕਲੀਅਰ ਹੋ ਗਿਆ ਤਾਂ ਤਾਂ ਜਪ ਨਾਲ ਹੋਣਾ,
ਹੂੰ
ਕਲੀਅਰ ਹੋਣਾ ਜਪ ਨਾਲ,
ਹਾਂਜੀ ਠੀਕ ਹੈ,
ਕਲੀਅਰ ਤਾਂ ਗਿਆਨ ਨਾਲ ਹੋਣਾ, ਕਲੀਅਰ ਹੋਏ ਤੋਂ ਬਾਅਦ ਟਿਕਣਾ।
ਅੱਛਾ
ਹਾਂ, ਕਲੀਅਰ ਹੋਏ ਤੋਂ ਬਾਅਦ ਫੁਰਨਾ,
ਓਕੇ
ਫੁਰਨਾ ਇੱਕ ਹੋਏ ਤੋਂ ਬਾਅਦ ਹੈ। ਜਦ ਇੱਕ ਹੋ ਗਿਆ ਹਮੇਸ਼ਾ ਲਈ,
ਠੀਕ ਹੈ,
ਇੱਕ ਨੂੰ ਜਾਣ ਲਿਆ ਉਹਨੇ,
ਹੂੰ ਹੂੰ
ਆਪ ਇੱਕ ਹੈ ਤਾਂ ਹੀ ਜਾਣੂ,
ਹੂੰ ਹੂੰ ਹੂੰ
ਉਹ ਤੋਂ ਬਾਅਦ ਫੁਰਨਾ।
ਉਸ ਤੋਂ ਬਾਅਦ ਫੁਰਨਾ ਹੈ।
ਹਾਂ, ਇੱਕ ਤੇ ਬਾਅਦ ਉਗਣਾ
ਤੇ ਫੁਰਨੇ ਫੁਰਨਾ ਜਿਹੜਾ ਆਣਾ ਉਹੀ ਉਗਣਾ ਹੁੰਦਾ ਹੈ।
ਉਗਣਾ ਹੀ ਫੁਰਨਾ, ਹੋਰ ਕੀ ਹੈ? ਅੰਦਰੋਂ ਗਿਆਨ ਪੈਦਾ ਹੋਣਾ
ਅੱਛਾ, ਅੰਦਰੋਂ ਹੀ ਗਿਆਨ ਪੈਦਾ ਹੋਣਾ
ਉਹਦੀ ਅੰਦਰੋਂ ਹੀ ਹੋਣਾ,
ਤੇ ਉਸੇ ਨੂੰ ਧੁਰ ਕੀ ਬਾਣੀ ਕਹਿੰਦੇ ਨੇ।
ਉਹੀ ਧੁਰ ਕੀ ਬਾਣੀ। ਮੈਨੂੰ ਇਹ ਦੱਸ, ਜਿਹੜਾ ਖੋਜੀ ਹੈ
ਹਾਂ ਹਾਂ
ਉਹਨੂੰ ਗਿਆਨ ਕਿੱਥੋਂ ਹੁੰਦਾ ਹੈ?
ਹਾਂ ਠੀਕ ਹੈ,
ਖੋਜੀ ਨੂੰ ਗਿਆਨ ਕਿੱਥੋਂ ਹੁੰਦਾ?
ਠੀਕ ਹੈ। ਤੇ ਹੁਣ ਇੱਥੇ ਅਹ, ਫੁਰਨਾ ਮੀਨਸ ਇੱਕ ਹੋਣ ਤੋਂ ਪਹਿਲਾਂ ਜੋ ਬਾਣੀ ਬੰਦਾ ਸਮਝਦਾ ਹੈ ਅੱਖਾਂ ਨਾਲ ਦੇਖ ਕੇ, ਹੁਣ ਜਿਵੇਂ ਪਾਤਾਲਾ ਪਤਾਲ ਲੱਖ ਆਕਾਸ਼ਾ ਆਕਾਸ਼ ਹੈ, ਇਹ ਫੁਰਨੇ ਫੁਰਨੇ ਨਾਲ ਕਹੀ ਗੱਲ ਹੈ ਕਿ ਇਹ ਬੁੱਧੀ ਦੇ ਨਾਲ ਕਹੀ ਗੱਲ ਹੈ, ਸਮਝ ਨਾਲ?
ਉਹਨੂੰ ਬੋਲਣਾ। ਹਾਂ, ਕਹੀ ਤਾਂ ਬੁੱਧੀਆਂ ਵਾਲੇ ਹੈ,
ਹੂੰ
ਗੱਲ ਬੋਲਣੇ ਦੀ ਹੈ।
ਠੀਕ ਹੈ,
ਉਹ ਸੱਚ ਹੈ, ਉਹ ਫੁਰਨੇ ਤੇ ਹੁੰਦਾ।
ਅੱਛਾ ਜੀ। ਹੂੰ
ਦੇਖੋ, ਜਿਹੜਾ ਮਾਇਆ ਦਾ ਗਿਆਨ ਹੈ,
ਹੂੰ
ਮਾਇਆ ਦਾ ਗਿਆਨ ਅਸਲ ਸਾਡਾ ਲਿਆ ਹੋਇਆ ਬਾਹਰੋਂ,
ਠੀਕ ਹੈ,
ਫਿਰ ਵੀ ਉਹਨੂੰ ਜਦ ਕਹਿਣਾ ਅਸੀਂ ਕਿਵੇਂ ਕਹਿਣਾ ਇਹ ਫੁਰਨਾ,
ਅੱਛਾ
ਐਕਸਪਲੇਨ ਕਿਵੇਂ ਕਰਨਾ ਵੀ ਇੱਕ ਫੁਰਨਾ
ਅੱਛਾ, ਉਹ ਜਿਹੜੇ ਸ਼ਬਦ ਘੜਨੇ ਪਵਨ, ਹੂੰ ਹੂੰ
ਜਾਣਦੇ ਹਾਂ, ਉਹਨੂੰ ਐਕਸਪਲੇਨ ਕਰਨਾ ਵੀ ਇੱਕ ਫੁਰਨਾ ਹੀ ਹੈ।
ਯਾਨੀ ਪਵਨ ਪਿਆਲਾ ਜੋ ਸਾਜਣਾ ਹੈ ਉਹ ਫੁਰਨਾ ਹੈ।
ਹਾਂ, ਪਵਨ ਪਿਆਲਾ ਜੋ ਸਾਜਣਾ ਵੀ ਫੁਰਨਾ ਹੀ ਹੈ।
ਹਾਂ, ਫੁਰਨਾ ਹੀ ਹੋਊਗਾ ਤਾਂ ਹੀ ਸਾਜ਼ ਹੋਊਗਾ, ਨਹੀਂ ਤਾਂ ਕਿੱਥੋਂ ਸਾਜੂ।
ਹਾਂ, ਉਹ ਵੀ ਫੁਰਨਾ ਹੀ ਹੈ। ਐ ਨਹੀਂ ਮੈਂ ਐ ਕਹਾਂ ਗੱਲ ਫੇਰ ਠੀਕ
ਠੀਕ ਹੈ, ਠੀਕ ਹੈ, ਠੀਕ ਹੈ।
ਹੈ।
ਹਾਂ, ਉਹ ਵੀ ਅੰਦਰੋਂ ਅੰਦਰੋਂ ਹੀ ਆਉਂਦਾ, ਉਹ ਵੀ ਇੰਡੀਕੇਸ਼ਨ ਕੀ ਐਵੇਂ ਕਹਿਣੀ ਚਾਹੀਦੀ ਗੱਲ।
ਹਾਂ, ਵੀ ਐ ਗੱਲ ਨਹੀਂ ਇਹਨੇ ਸਮਝ ਆਉਣੀ, ਐ ਕਹਾਂ ਫੇਰ ਸਮਝ ਆਊ।
ਠੀਕ ਹੈ, ਠੀਕ ਹੈ, ਠੀਕ ਹੈ।
ਫੁਰਨਾ ਹੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਹੈਂ?
ਇੱਕ ਦੂਜੀ ਗੱਲ, ਜਿਹੜਾ ਅਸੀਂ ਕਹਿੰਦੇ ਹਾਂ ਸੈਲਫ ਰੀਅਲਾਈਜੇਸ਼ਨ, ਆਪਣੇ ਆਪਣੇ ਆਪ ਨੂੰ realize ਕਰ ਦੇਣਾ, ਕੀ ਸੈਲਫ ਰੀਅਲਾਈਜੇਸ਼ਨ ਦਾ ਫੁਰਨੇ ਨਾਲ ਕੋਈ ਲਿੰਕ ਹੈ?
ਅੱਛਾ, ਉਹ ਤਾਂ ਮਨ ਨੂੰ ਬਣਾਉਣ ਵਾਲੀ ਗੱਲ ਆ, ਉਹਦਾ ਫੁਰਨਾ ਕਿੱਥੇ
ਓਕੇ, ਫੁਰਨਾ ਜਿਹੜਾ ਥਰਡ ਪਾਰਟੀ ਤੋਂ ਆਉਂਦਾ, ਇਵੇਂ ਕਹੀਏ?
ਜੀ?
ਇੱਕ ਫੁ- ਫੁਰਨਾ ਕਹਿੰਦੇ ਆਪਾਂ ਅੰਦਰੋਂ ਜਨਰੇਟ ਹੁੰਦਾ, ਪਰ ਹੁੰਦਾ ਉਹ ਕਿਸੇ ਤੀਜੀ ਪਾਰਟੀ ਦਾ।
ਦੇਖੋ, ਮੈਂ ਤੁਹਾਨੂੰ ਦੱਸਦਾ, ਪੌਦਾ ਪੈਦਾ ਹੋ ਗਿਆ,
ਹਾਂਜੀ। ਹਾਂਜੀ।
ਉਹ ਛੋਟਾ ਜਿਹਾ ਤੋਂ ਵੱਡਾ ਹੁੰਦਾ ਚਲਾ ਜਾਂਦਾ,
ਠੀਕ ਹੈ ਜੀ।
ਉਹਦੇ ਬਨਸਪਤੀ ਲੱਕੜ ਇਕੱਠੀ ਹੋ ਜਾਂਦੀ ਹੈ, ਲੱਕੜ ਕੇ ਅੱਗ ਇਕੱਠੀ ਹੁੰਦੀ
ਹਾਂਜੀ, ਠੀਕ ਹੈ।
ਪਾਣੀ ਦੇ ਵਿੱਚ
ਹੂੰ ਹੂੰ।
ਵੀ ਰਸ ਲੈਂਦਾ ਜ਼ਮੀਨ ਚੋਂ ਤਾਂ ਉਹ
ਹਾਂ ਹਾਂ ਹਾਂ, ਠੀਕ ਹੈ।
ਅੱਗੇ ਲੱਕੜ ਬਣਾਉਂਦਾ,
ਹੂੰ ਹੂੰ।
ਪੱਤਿਆਂ ਦੇ ਹੀਟ ਲੈਂਦਾ ਜਿਹੜੀ, ਉਹਦੀ ਅੱਗ ਬਣਦੀ ਹੈ,
ਠੀਕ ਹੈ ਜੀ।
ਧਰਤੀ ਚੋਂ ਵੀ ਹੀਟ ਲੈਂਦਾ।
ਹੂੰ, ਠੀਕ ਹੈ।
ਜਿਸ ਵਕਤ ਅੱਗ ਸਟੋਰ ਹੁੰਦੀ ਹੈ, ਉਹ ਤਾਂ ਹੋ ਗਿਆ ਅਸੀਂ ਜਿਹੜਾ ਜਪ।
ਅੱਛਾ, ਠੀਕ ਹੈ।
ਜਦ ਅੱਗ ਨੂੰ ਅੱਗ ਪੈਂਦੀ ਹੈ, ਧੂੰਆਂ ਬਣ ਕੇ ਨਿਕਲਦਾ, ਫਿਰ ਫੁੱਲ
ਅੱਗ ਨੂੰ ਅੱਗ ਪੈਂਦੀ ਹੈ ਤੇ ਧੂੰਆਂ ਬਣ ਕੇ ਨਿਕਲਦਾ ਹੈ।
ਅੱਗ ਪੈਂਦੀ ਹੈ ਲੱਕੜ ਨੂੰ,
ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ, ਠੀਕ ਹੈ। ਅੰਦਰ ਸਟੋਰ ਹੋਇਆ ਹੁੰਦਾ ਫੁਰਨੇ ਨਾਲ ਜਿਹੜਾ ਹੈ।
ਜਪ ਨਾਲ ਸਟੋਰ ਹੋਇਆ, ਫੁੱਲ ਨਾਲ ਬਾਹਰ ਨਿਕਲਦਾ,
ਹਾਂ ਹਾਂ, ਜਪ ਨਾਲ ਸਟੋਰ ਹੋਇਆ ਤੇ ਫੁਰਨੇ ਨਾਲ ਬਾਹਰ ਨਿਕਲਦਾ ਅੱਗੇ। ਹੁੰਦਾ ਗਿਆਨ ਰੂਪ, ਹੁੰਦਾ ਗਿਆਨ ਰੂਪ ਹੀ ਹੈ।
ਸਮਝੋ? ਜਿਵੇਂ ਬਰਫ਼ ਤੋਂ ਪਾਣੀ ਬਣ ਗਿਆ, ਪਾਣੀ ਤੋਂ ਭਾਫ ਬਣ ਗਈ,
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਭਾਫ ਬਾਹਰ ਨਿਕਲਦਾ ਨਾ ਫਿਰ ਉਹ
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ। ਨਹੀਂ, ਦੋ ਮਿੰਟ, ਭਾਪ ਭਾਪ ਜਿਹੜਾ ਹੈ ਉਹ ਫੁਰਨੇ ਦਾ ਆਊਟਕਮ ਨਹੀਂ ਹੈ?
ਇਹ ਉਹ ਜਿਹੜਾ ਹੈਗਾ ਚੇਂਜ ਆਫ ਸਟੇਟ ਹੈ, ਚੇਂਜ ਆਫ ਸਟੇਟ ਹੈ ਇਹ।
ਠੀਕ ਹੈ।
ਉਹਨਾਂ ਕਹਿੰਦਾ ਦਿਮਾਗ ਨੂੰ ਗਿਆਨ ਭਾਫ ਬਣ ਕੇ,
ਠੀਕ ਹੈ ਜੀ।
ਉਹ ਫਿਰ ਐਕਸਪਲੇਨ ਕਰਦੇ ਆ।
ਹਾਂ, ਠੀਕ ਹੈ, ਠੀਕ ਹੈ।
ਹੈਂ,
ਠੀਕ ਹੈ ਜੀ, ਠੀਕ ਹੈ, ਠੀਕ ਹੈ। ਖਾਸਾ ਖਾਸਾ ਕਲੀਅਰ ਹੋਇਆ ਕੰਸੈਪਟ।
ਤਾਂ ਤੁਹਾਨੂੰ ਜ਼ਿਆਦਾ ਕਹਿਣ ਨੂੰ ਹੈ ਨਹੀਂ ਹੋਰ ਕੁਝ ਮੇਰੇ ਕੋਲ।
ਹੂੰ ਹੂੰ।
ਸਮਝਾਇਆ ਕਿ ਵੀ ਜਾਵੇ ਹੋਰ।
ਹਾਂ ਹਾਂ ਹਾਂ, ਠੀਕ ਠੀਕ ਹੈ, ਠੀਕ।
ਇਹਦਾ ਮੈਂ ਕਿਹਾ ਇਹ ਵੀ ਇਹ ਕਹਿੰਦੇ ਨੇ ਗੱਲਾਂ ਛੇਤੀ ਨਹੀਂ ਪੈਂਦੀਆਂ, ਇਹ ਦੁਬਾਰਾ ਦੁਬਾਰਾ ਹੁਣ ਸੁਣਾਂਗਾ ਜੋ ਤੁਹਾਡੀ ਗੱਲ ਹੈ ਨਾ, ਹੋਰ ਕਲੀਅਰ ਕਰਨ ਵਾਸਤੇ।
ਤੂੰ ਜਾਂ ਐਕਸਪਲੇਨ ਕਰੇਗਾ ਤੈਂ ਜਾਣ ਲਈ ਕੋਈ ਗੱਲ, ਤੂੰ ਇਹਨੂੰ ਸਮਝਾਉਣੀ ਹੈ।
ਹਾਂ ਹਾਂ ਠੀਕ ਹੈ।
ਉਹ ਅਖਿਆਈ ਤਾਂ ਆਉਂਦੀ ਹੈ, ਦੂਜੇ ਨਾਲ ਕਮਿਊਨੀਕੇਸ਼ਨ ਜਿਹੜਾ ਗੈਪ ਪੈ ਜਾਂਦਾ ਫਿਰ ਵਿੱਚ।
ਹਾਂਜੀ ਹਾਂਜੀ।
ਕਮਿਊਨੀਕੇਸ਼ਨ ਗੈਪ ਰਹਿੰਦਾ ਹੀ ਹੈ, ਚਾਹੇ ਕਿੰਨੀ ਵਾਰ ਸਮਝਾ ਲੈ ਇਹਨੂੰ।
ਹਾਂ, ਇਹ ਤਾਂ ਗੱਲ ਠੀਕ ਹੈ, ਇਹ ਤਾਂ ਬੰਦਾ ਆਪ ਹੀ realize ਕਰੇ ਨਾ ਤਾਂ ਸਮਝ ਆਉਂਦੀ ਹੈ।
ਇਹਨੇ ਸਿੱਧੀ ਗੱਲ ਕਹੀ ਨਹੀਂ ਜਾਂਦੀ ਹੁੰਦੀ।
ਹਾਂ, ਐਗਜ਼ਾਮਪਲ ਕੁਛ ਹੁੰਦੀ ਹੈ, ਠੀਕ ਹੈ।
ਐਗਜ਼ਾਮਪਲ ਵਿੱਚ ਹੈ ਨਾ ਗੱਲ,
ਠੀਕ ਹੈ ਠੀਕ ਹੈ ਠੀਕ ਹੈ।
ਇਹ ਐਗਜ਼ਾਮਪਲ ਉਹ ਸੱਚ ਹੈ ਨਹੀਂ,
ਹਾਂ, ਐਗਜ਼ਾਮਪਲ ਸੱਚ ਦੇ ਨਹੀਂ ਹੁੰਦੇ,
ਅਸਲ 'ਚ ਐਗਜ਼ਾਮਪਲ ਸੱਚੀ ਨਹੀਂ ਹੈ।
ਮਾਇਆ ਵਿੱਚੋਂ ਹੀ ਹੁੰਦੇ ਆ। ਠੀਕ ਹੈ ਜੀ।
ਫਿਰ ਪ੍ਰੋਬਲਮ, ਇਹ ਪ੍ਰੋਬਲਮ ਹੁੰਦੀ ਹੈ।
ਠੀਕ ਹੈ ਠੀਕ ਹੈ।